ਨਾ ਸਾਡੇ ਹੈ, ਉਹ ਕਹਿੰਦੇ ਸਾਡੇ ਤੇ ਇੱਥੇ ਪੰਦਰਾਂ ਸੌ ਦਾ, ਮੈਨੂੰ ਪਤਾ ਨਹੀਂ ਕਿਸੇ ਬੰਦੇ ਨੇ ਕਿਹਾ ਸੀ ਕਮੈਂਟ 'ਚ ਕਿ ਸਾਡੇ ਤੇ ਪੰਦਰਾਂ ਸੌ ਦਾ ਯੂਰੀਆ, ਉਹ ਡੀਏਪੀ।
ਹਾਂ ਹੂੰ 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 ਹੂੰ
ਮੈਂ ਕਿਹਾ ਨਹੀਂ ਯਾਰ, ਸਾਡੇ ਤੇ ਪੰਦਰਾਂ ਹਜ਼ਾਰ ਦਾ ਹੋਈਏ ਭਾਵੇਂ ਜਦੋਂ ਕਣਕ ਗੱਡੀ ਜਾਣੀ ਆ।
ਪੰਦਰਾਂ
ਬਸ ਇੰਝ ਹੀ ਆ। ਦੇਖੋ ਸਾਡੇ ਹੁਣ ਡੀਜ਼ਲ ਜਿਹੜਾ, ਡੀਜ਼ਲ ਕਿੱਡਾ ਮਹਿੰਗਾ, ਸਾਢੇ ਤਿੰਨ ਸੌ ਰੁਪਏ ਲੀਟਰ।
ਸਾਢੇ ਤਿੰਨ ਸੌ ਰੁਪਏ ਲੀਟਰ।
ਉਸ ਤੋਂ ਬਾਅਦ ਕਣਕ ਦਾ ਰੇਟ ਜਿਹੜਾ ਇਹ ਹੁਣ ਸਾਡਾ ਇਹ ਪਿਛਲੇ ਸਾਲ ਪੱਚੀ ਸੌ ਰਿਹਾ, ਐਤਕੀ ਵੀ ਪੱਚੀ ਸੌ ਹੀ ਵਿਕਣੀ ਆ।
ਹੂੰ ਹੂੰ ਹੂੰ
ਠੇਕੇ ਸਾਡੇ ਡੇਢ ਲੱਖ ਰੁਪਈਆ ਨੇ, ਜ਼ਿਮੀਂਦਾਰ ਇੰਨੇ ਕੁ ਕਰਜ਼ੇ ਥੱਲੇ ਆ ਗਏ ਨੇ, ਕੋਈ ਸੱਤਰ ਅੱਸੀ ਲੱਖ ਰੁਪਈਆ ਤੇ ਅਸੀਂ ਆਪ ਘਟਾਇਆ ਜਿਹੜੀ ਠੇਕੇ ਦੀ ਜ਼ਮੀਨ ਹੈ ਛੱਡਤੀ ਐਤਕੀ।
ਹੂੰ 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 ਜ਼ਮੀਨ ਕਿਹੜੇ ਪਾਸੇ ਆ?
ਜ਼ਮੀਨ ਉਹ ਪਿੱਛੇ ਨਾ, ਉਹ ਉੱਥੇ ਇੱਥੋਂ ਗਿਆਰਾਂ ਲਾਈਨਾਂ ਇੰਜ ਪੰਜ ਪੰਜ ਕਿੱਲਿਆਂ ਦੀਆਂ
ਅੱਛਾ, ਇੱਧਰ ਨੂੰ।
ਇੱਧਰ ਨੂੰ ਤੋੜ ਨੌ ਕਿੱਲੇ ਆਪਣੀ ਆਈ ਆ ਮੋਟਰਵੇ ਦੇ ਵਿੱਚ।
ਹਾਂ ਹਾਂ
ਇਹ ਇੱਧਰੋਂ ਇੰਜ ਗਿਆਰਾਂ ਲਾਈਨਾਂ ਤੋੜ ਤੇ ਮੁਰੱਬਾ ਉਹਦੇ ਸਾਹਮਣੇ ਵੇ।
ਹਾਂ
ਇਹ ਜਿਹੜੀ ਉਹ ਕਣਕ ਬੀਜੀ ਨਾ, ਉਹ ਢੇਰ ਲੱਗੇ ਨੇ ਪਰਾਲੀ ਦੇ, ਉੱਥੋਂ ਇੰਜ ਸਾਰੀ ਪੰਜ ਪੰਜ ਕਿੱਲਿਆਂ ਦੀ ਲਾਈਨ ਆ ਸੜਕ ਤੱਕ।
ਹਾਂ ਹਾਂ।
ਇਹ ਚਾਲੀ ਕਿੱਲੇ ਆਪਣੇ ਕੋਲ ਠੇਕੇ ਤੇ ਆ।
ਅੱਛਾ ਅੱਛਾ, ਚੱਲ ਆਪਾਂ ਪਹਿਲਾਂ ਉਹੀ ਗੱਲ ਕਰਦੇ ਜਿਹੜੀ ਮੋਟਰਵੇ ਚ ਆਈ ਆ, ਉਹ ਉਹਦਾ ਕੀ ਰੇਟ ਦਿੱਤਾ ਤੁਹਾਨੂੰ?
ਮੋਟਰਵੇ 'ਚ ਦੋ ਹਜ਼ਾਰ ਗਿਆਰਾਂ ਦੇ ਵਿੱਚ ਅਸੀਂ ਆ ਕੇ ਇੱਥੇ ਜ਼ਮੀਨ ਖਰੀਦੀ ਸੀ, ਪਿਛੋਕੜ ਜਿਹੜਾ ਸਾਡਾ ਗੁਜਰਾਂਵਾਲਾ।
ਅੱਛਾ।
ਦੋ ਹਜ਼ਾਰ ਗਿਆਰਾਂ ਦੇ ਵਿੱਚ ਉਹ ਸਾਡੀ ਜ਼ਮੀਨ ਆ ਗਈ ਟਾਊਨ ਦੇ ਵਿੱਚ ਤੇ ਅਸੀਂ ਇੱਥੇ ਆ ਖਰੀਦੀ ਸੀ।
ਹਾਂ। ਹੂੰ ਹੂੰ
ਸਾਢੇ ਪੰਜ ਲੱਖ ਨੂੰ ਕਿੱਲਾ, ਛੇ ਲੱਖ ਨੂੰ ਪੈ ਗਿਆ ਸੀ। ਤੇ ਉਸ ਤੋਂ ਬਾਅਦ ਚੌਦਾਂ ਦੇ ਵਿੱਚ ਮੋਟਰਵੇ ਦਾ ਮਨਸੂਬਾ ਪਾਸ ਹੋਇਆ ਤੇ ਉਹਨਾਂ ਨੇ ਸਾਨੂੰ ਗਿਆਰਾਂ ਲੱਖ ਪਚੱਤਰ ਹਜ਼ਾਰ ਰੁਪਇਆ ਦਿੱਤਾ ਸੀ ਮੋਟਰਵੇ ਵਾਲਿਆਂ।
ਹੂੰ ਅੱਛਾ, ਉਹ ਠੀਕ ਸੀ ਤੁਹਾਨੂੰ?
ਬਿਲਕੁਲ ਠੀਕ ਸੀ। ਉਹਦੀ ਵਜ੍ਹਾ ਤੋਂ ਦੇਖੋ ਰੌਣਕਾਂ ਬਣ ਗਈਆਂ, ਇੱਕ ਲੋਕੇਸ਼ਨ ਬਣ ਗਈ ਜਿੱਥੇ ਅਸੀਂ ਬੈਠੇ ਆ। ਇਸ ਟਾਈਮ ਸਿਰਫ ਸਾਡਾ ਹੀ ਘਰ ਆ, ਹੋਰ ਕੋਈ ਬੰਦਾ ਨਹੀਂ ਰਹਿੰਦਾ ਇੱਥੇ।
ਤੇ ਜਦੋਂ ਇਹ ਨਹੀਂ ਸੀ, ਮੰਨ ਲਓ ਮੋਟਰਵੇ ਨਹੀਂ ਸੀ, ਫਿਰ ਤਾਂ ਤੁਸੀਂ ਇੱਕ ਹਿਸਾਬ ਦੇ ਜੰਗਲ 'ਚ ਹੀ ਸੀ।
ਜੰਗਲ 'ਚ ਇੱਥੇ ਕੋਈ ਬੰਦਾ ਆਂਦਾ ਹੀ ਨਹੀਂ ਸੀ, ਕੋਈ ਪਾਣੀ ਸ਼ਾਨੀ ਪੀਣ ਨਹੀਂ ਸੀ ਆਂਦਾ, ਨਾ ਕੋਈ ਕਦੀ ਕਿਤੇ ਕੋਈ ਮੱਝਾਂ ਮੁੱਝਾਂ ਚਰਾਉਣ ਵਾਲੇ ਆਂਦੇ ਹੁੰਦੇ ਸੀ।
ਲਓ ਜੀ, ਦੇਖੋ ਤੁਸੀਂ, ਜਿਸ ਬੰਦੇ ਨੂੰ ਤੁਸੀਂ ਰੋਜ਼ ਦੇਖਦੇ ਹੋ ਨਾ, ਆਪਾਂ ਇਹਦੀਆਂ ਬਰੀਕੀਆਂ ਜਾਣਨੀਆਂ।
ਅੱਛਾ,
ਸਾਰੇ ਇਹਦੇ ਕੋਲੇ ਆਉਂਦੇ, ਮਿਲਣ ਵਾਸਤੇ ਆਉਂਦੇ ਆ, ਪਰ ਇਹ ਚੀਜ਼ ਸ਼ਾਇਦ ਕਿਸੇ ਨੇ ਪੁੱਛੀ ਹੋਊਗੀ।
ਹਾਂਜੀ।
ਅੱਛਾ, ਉਸ ਤੋਂ ਬਾਅਦ ਇਹ ਜੰਗਲ ਪਿੰਡ ਕਿਹੜੇ ਪਾਸੇ? ਇੱਥੇ ਲਾਗੇ ਤਾਗੇ ਮੈਨੂੰ ਕੁਝ ਨਹੀਂ ਦਿਸਦਾ।
ਪਿੰਡ ਉਹ ਇੱਥੋਂ ਨਾ ਕੋਈ ਦੋ ਤਿੰਨ ਮਰਬੇ ਦੂਰ ਆ ਪਿੰਡ, ਮੀਰਪੁਰ ਉਹਦਾ ਨਾਂ ਹੈ।
ਅੱਛਾ। ਹਾਂ।
ਤੇ ਇੱਧਰਲੀ ਸਾਈਡ ਤੇ ਦੇਖਿਆ ਜਾਏ, ਇੱਧਰ ਕੋਟ ਹੁਸੈਨ ਹੈ। ਇਹ ਰਕਬਾ ਜਿਹੜਾ ਕੋਟ ਹੁਸੈਨ ਦਾ।
ਅੱਛਾ, ਕੋਟ ਹੁਸੈਨ ਦਾ ਸਾਰਾ ਖਰੀਦਿਆ ਸੀ ਤੁਸੀਂ।
ਹਾਂਜੀ।
ਤੇ ਹੁਣ ਜਿਹੜੀ ਕਣਕ ਬੀਜੀ ਹੈ, ਪੀਲੀ ਕਿਉਂ ਪਈ ਹੋਈ ਹੈ?
ਇਹ ਪੀਲੀ ਇੱਥੇ ਕਣਕ ਜਿਹੜੀ ਹੈ ਨਾ, ਪਹਿਲੀ ਕੋਰ ਜਦੋਂ ਪਿਆਈ ਦੀ ਆ, ਉਹ ਪੀਲੀ ਹੋਈ ਜਾਂਦੀ ਆ, ਕਿਉਂਕਿ ਜ਼ਮੀਨ ਥੋੜੀ ਠੇਕੇ ਤੇ ਵਾਹੁੰਦੇ ਆ ਨਾਲ।
ਚਾਲੀ ਕਿੱਲੇ ਅਸੀਂ ਠੀਕ ਹੋ ਗਈ। ਅੱਛਾ ਅੱਛਾ।
ਹਾਂਜੀ। ਵਾਹੀ ਦਾ ਬੜਾ ਵਧੀਆ ਨਿਜ਼ਾਮ ਸੀ, ਪਰ ਆਹ ਦੋ ਕੁ ਸਾਲ ਹੋ ਗਏ ਹੁਣ ਬਹੁਤ ਬੁਰਾ ਹਾਲ ਆ।
ਹਾਂ
ਜਿਵੇਂ ਕਣਕ ਪਿਛਲੇ ਸਾਲ ਪੰਜੀ ਸੌ ਵਿਕੀ ਆ, ਮੂੰਜੀ ਦਾ ਰੇਟ ਕੋਈ ਨਹੀਂ ਸੀ, ਤੇ ਇਸ ਕਰਕੇ ਜਦੋਂ ਕੁਝ ਬਚਦਾ ਹੀ ਨਹੀਂ, ਕੋਈ ਸੱਤਰ ਅੱਸੀ ਲੱਖ ਰੁਪਈਆ ਸੀ ਆਪ ਘਟਾਇਆ ਸੀ ਕਿ ਦਫਾ ਮਾਰੋ, ਛੱਡ ਦੋ।
ਹਾਂ। ਅੱਛਾ ਅੱਛਾ ਅੱਛਾ। ਹਾਂ।
ਅੱਬਾ ਮੇਰਾ ਕਹਿੰਦਾ ਜਦੋਂ ਕੁਝ ਬਚਦਾ ਹੀ ਨਹੀਂ, ਦਿਨ ਰਾਤ ਵੱਟਾਂ ਤੇ ਫਿਰ ਫਿਰ ਕੇ ਜਿਹੜੀ ਆਪਣੀ ਉਹ ਹੀ ਵਾਹੀ ਜਾਓ।
ਨਹੀਂ, ਠੇਕੇ ਤੇ ਤੁਹਾਨੂੰ ਪਿੱਛੇ ਠੇਕਾ ਕਿੰਨਾ?
ਠੇਕਾ ਦੋ ਲੱਖ ਰੁਪਇਆ।
ਦੋ ਲੱਖ ਰੁਪਇਆ।
ਹਾਂਜੀ।
ਲੰਘ ਜਾਓ,
ਵਾਲੇਕੁਮ ਸਲਾਮ। ਕੀ ਹਾਲ?
ਲੰਘ, ਇੱਧਰ ਜਾਣਾ, ਲੰਘ ਜਾਓ, ਲੰਘ ਜਾਓ, ਕੋਈ ਗੱਲ ਨਹੀਂ।
ਸਿੱਧਾ ਜਾਣਾ।
ਅੱਛਾ ਅੱਛਾ।
ਤੇ ਜਿਹੜੀ ਹੁਣ ਆਪਾਂ ਗੱਲ ਕਰੀਏ ਬਿਜਲੀ, ਤੇਰੇ ਲਾਗੇ ਤਾਗੇ ਕੋਈ ਖੰਭਾ ਨਹੀਂ ਦਿਸਦਾ, ਕੋਈ ਮੋਟਰ?
ਬਿਜਲੀ ਆ ਦੇਖੋ, ਇਹ ਖੰਭੇ ਲੱਗੇ ਆ, ਮੋਟਰਾਂ ਨੇ ਸਾਡੇ ਕੋਲ। ਸਾਡੇ ਵਾਲੇ ਰਕਬੇ ਤੇ ਚਾਰ ਮੋਟਰਾਂ ਲੱਗੀਆਂ।
ਅੱਛਾ।
ਤੇ ਉਸ ਤੋਂ ਬਾਅਦ ਜਿਹੜੀ ਠੇਕੇ ਵਾਲੀ ਜ਼ਮੀਨ ਹੈ, ਦੋ ਮੋਟਰਾਂ ਨੇ ਉਹਦੇ ਤੇ।
ਅੱਛਾ।
ਹਾਂਜੀ।
ਤੇ ਜੇ ਝੋਨਾ ਤੁਸੀਂ ਲਾ ਲੈਂਦੇ ਹੋ, ਮੂੰਜੀ ਜਿਹਨੂੰ ਕਹਿੰਦੇ ਹੋ, ਝੋ- ਕੀ ਹਾਲ ਹੈ ਜੀ, ਝੋਨਾ ਤੁਸੀਂ ਲਾ ਲੈਂਦੇ ਹੋ ਤਾਂ ਕਿੰਨੇ ਏਕੜ 'ਚ ਝੋਨਾ ਲਾਉਣੇ, ਪਹਿਲਾਂ ਤਾਂ ਇਹ ਦੱਸੋ।
ਹਾਂਜੀ। ਚਲੋ। ਇਹ ਸਾਡਾ ਐਤਕੀ ਨਾ ਇੱਕ ਸੌ ਤੇ ਅਠਾਈ ਕਿੱਲੇ ਝੋਨਾ ਸੀ।
ਹਾਂਜੀ ਹਾਂਜੀ, ਥੋੜਾ ਲੱਗ ਗਿਆ। ਅੱਛਾ।
ਇੱਕ ਸੌ ਅਠਾਈ ਕਿੱਲੇ ਸਾਡਾ ਝੋਨਾ ਸੀ। ਪਹਿਲਾਂ ਇਹ ਜਿਹੜੀ ਕਣਕ ਹੈ ਤੁਹਾਨੂੰ ਹੁਣ ਬੀਜੀ ਦਿਖਦੀ ਹੈ ਨਾ, ਇਹਦੇ ਵਿੱਚ ਅਸੀਂ ਪਹਿਲਾਂ ਝੋਨਾ ਲਾਇਆ ਸੀ ਹਾਈਬ੍ਰਿਡ, ਫਿਰ ਉਸ ਤੋਂ ਬਾਅਦ ਵੱਢ ਕੇ ਹਾਈਬ੍ਰਿਡ ਨੂੰ ਅਠਾਰਾਂ ਸੰਤਾਲੀ ਜਿਹੜੀ ਹੈ ਉਹ ਬੀਜੀ ਸੀ।
ਹਾਂ। ਹਾਂ।
ਅਸੀਂ ਸੀਜ਼ਨ ਦੇ ਵਿੱਚ ਦੋ ਵਾਰੀ ਮੂੰਜੀ ਤੋਂ ਚੁੱਕੀ ਆ।
ਅੱਛਾ, ਦੋ ਵਾਰ ਮੂੰਜੀ ਚੱਕਦੇ ਹੋ?
ਹਾਂ, ਦੋ ਵਾਰੀ ਮੂੰਜੀ ਲਾਈ।
ਕਿੰਨੇ ਕਿੱਲਿਆਂ 'ਚ ਚੱਕਿਆ?
ਇਹ ਚਾਲੀ ਕਿੱਲੇ ਜਿਹੜਾ ਸੀ ਹਾਈਬ੍ਰਿਡ ਸੀ, ਉਸ ਤੋਂ ਬਾਅਦ ਸਤਾਰਾਂ ਕਿੱਲੇ ਜਿਹੜਾ ਸੀ ਦੁਬਾਰਾ ਅਠਾਰਾਂ ਸੰਤਾਲੀ।
ਚੱਲ ਜਿਹੜਾ ਤੂੰ ਇਹ ਦੋ ਦੋਵਾਂ ਵਾਰਾਂ ਝੋਨਾ ਲਾਇਆ, ਉਹਦਾ ਬਿੱਲ ਕਿੰਨਾ ਆਇਆ ਬਿਜਲੀ ਦਾ?
ਬਿਜਲੀ ਦਾ ਬਿੱਲ ਸਾਨੂੰ ਮਹੀਨੇ ਦਾ ਚਾਰ ਚਾਰ ਲੱਖ ਰੁਪਏ ਆਉਂਦਾ ਰਿਹਾ।
ਅੱਛਾ, ਸਾਰੇ ਝੋਨੇ 'ਚ ਕਿੰਨਾ ਬਣ ਗਿਆ?
ਤੇ ਤਕਰੀਬਨ ਅਸੀਂ ਤਿੰਨ ਮਹੀਨਿਆਂ ਦੇ ਵਿੱਚ ਕੋਈ ਤੇਈ ਲੱਖ ਰੁਪਈਆ ਬਿੱਲ ਦਿੱਤਾ।
ਤੇਈ ਲੱਖ ਬਿੱਲ?
ਤੇਈ ਲੱਖ ਰੁਪਇਆ।
ਤੇ ਉਹ ਮੂੰਜੀ ਕਿੰਨੇ ਦੀ ਨਿਕਲੀ ਤੇ ਟੋਟਲ ਬਿਜਲੀ ਦਾ ਬਿੱਲ ਕਿੰਨਾ ਬਣਿਆ?
ਟੋਟਲ ਟੋਟਲ ਸਭ ਕੁਝ ਕਰਕੇ ਨਾ ਸਾਨੂੰ ਸੱਤਰ ਲੱਖ ਰੁਪਇਆ ਘਾਟਾ ਪਾ- ਪੈ ਗਿਆ।
ਸੱਤਰ ਲੱਖ ਘਾਟਾ?
ਹਾਂ।
ਇੰਨਾ ਘਾਟਾ ਕਿਵੇਂ ਬਰਦਾਸ਼ਤ ਕਰ ਲੈਂਦੇ ਹੋ?
ਬਸ ਕਰ ਲਿਆ ਜੋ ਕਰਨਾ ਹੈ।
ਫਿਰ ਸਾਰਾ ਕੋਈ ਮੱਝਾਂ ਤੇ ਪਾ ਦਿੰਦਾ ਮੈਨੂੰ ਲੱਗਦਾ।
ਸਾਡੇ ਕੋਲ ਇੰਨੀਆਂ ਮੱਝਾਂ ਸੀ, ਅਸੀਂ ਕਿਹਾ ਸੀ ਐਤਕੀ ਸਾਡਾ ਨਾ ਸੀਜ਼ਨ ਬਹੁਤ ਵਧੀਆ ਲੱਗਣਾ।
ਹਾਂ।
ਮੱਝਾਂ ਦੇ ਹੋਣ ਕਰਕੇ ਸਭ ਕੁਝ ਕਵਰ ਰਹਿ ਗਿਆ, ਨਹੀਂ ਤਾਂ ਤੁਹਾਨੂੰ ਪਤਾ ਜ਼ਿਮੀਂਦਾਰਾਂ ਦੇ ਪੱਲੇ ਜੇ ਐਡਾ ਘਾਟਾ ਪੈ ਜਾਏ ਤੇ ਉਹਨੇ ਕਿੱਥੋਂ ਦੇਣਾ?
ਹੂੰ ਹੂੰ ਹੂੰ। ਦੁੱਧ ਦਾ ਰੇਟ ਕੀ ਹੈ?
ਦੁੱਧ ਨਹੀਂ, ਅਸੀਂ ਮੱਝਾਂ ਹੀ ਵੇਚ ਦਿੰਦੇ ਆ।
ਅੱਛਾ ਅੱਛਾ, ਦੁੱਧ ਨਹੀਂ ਵੇਚਦੇ ਤੁਸੀਂ?
ਦੁੱਧ ਨਹੀਂ ਵੇਚਦੇ, ਮੱਝਾਂ ਹੀ ਵੇਚ ਦਈਦੀਆਂ। ਮੱਝਾਂ ਸੂੰਦੀਆਂ, ਤੋਕੜਾਂ ਜਾਂ ਖੰਗੜਾ ਮੱਝਾਂ ਲਿਆਈ ਦੀਆਂ, ਉਹਨਾਂ ਨੂੰ ਤਿਆਰ ਕਰੀਦਾ, ਵੇਚ ਦਈਦੀਆਂ।
ਹੂੰ। ਹੂੰ ਹੂੰ।
ਦੁੱਧ ਦਾ ਰੇਟ ਸਾਡੇ ਇੱਥੇ ਥੋੜਾ ਏ। ਸਵੇਰੇ ਸ਼ਾਮੀ ਲੜਾਈ ਨਹੀਂ ਮੁੱਕਦੀ, ਸਵੇਰ ਵੀ ਚੋਵੋ, ਸ਼ਾਮੀ ਵੀ ਚੋਵੋ।
ਅੱਛਾ ਅੱਛਾ ਅੱਛਾ, ਚੋਣੀ ਹੱਥ ਹੱਥ ਨਾਲ ਹੀ ਚੋਣੇ ਹੋ?
ਹਾਂਜੀ, ਹੱਥ ਨਾਲ ਹੀ, ਮੱਝਾਂ ਵਾਸਤੇ ਮਸ਼ੀਨ ਨਹੀਂ ਹੈ, ਗਾਵਾਂ ਵਾਸਤੇ ਮਸ਼ੀਨ।
ਸ- ਅੱਛਾ, ਗਾਵਾਂ ਵਾਸਤੇ ਹੁੰਦੀ ਹੈ।
ਸਾਡੇ ਇੱਥੇ ਨਾ ਪਾਕਿਸਤਾਨ ਦੇ ਵਿੱਚ ਟਿਕਟੋਕ ਦਾ ਕਾਫੀ ਕਰੇਜ਼ ਆ, ਤੇ ਮੈਂ ਜਿਹੜਾ ਇਹ ਵੀਡੀਓ ਵਗੈਰਾ ਬਣਾਉਂਦਾ ਪੰਜਾਬੀ ਦੇ ਵਿੱਚ ਹੀ ਆਪਣਾ, ਤੇ ਪੰਜਾਬ ਦਾ ਕਲਚਰ ਕੁਲਚਰ ਵਹਾਈਦਾ, ਪੱਠੇ ਪੁੱਠੇ ਪਾਉਂਦੇ ਆ, ਪੱਠੇ ਵੱਢਦੇ ਆ, ਮੱਝਾਂ ਚੋਂਦੇ ਆ, ਧਾਰਾਂ ਕੱਢਦੇ ਆ, ਸਭ ਕੁਝ।
ਹਾਂ। ਹੂੰ।
ਤੇ ਉਹ ਲੋ- ਹਾਂ, ਇਸੇ ਚੀਜ਼ ਨੂੰ ਲੋਕ ਪਸੰਦ ਕਰਦੇ ਆ ਕੰਮ।
ਇਸੇ ਚੀਜ਼ ਨੂੰ ਲੋਕ ਪਸੰਦ ਕਰੀ ਜਾਂਦੇ।